ਡਾਕਟਰ ਸਾਹਿਬ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹੋ?
ਹਾਂਜੀ, ਅੱਜ ਮੈਂ ਸ਼ਾਮਲ ਹੋਣ ਜਾ ਰਿਹਾ ਜੀ। 3 ਵਜੇ ਦਾ ਪ੍ਰੋਗਰਾਮ ਹੈ ਜੀ।
ਕੋਈ ਖਾਸ ਕਾਰਨ?
ਬੈਸਟ ਪਲੇਟਫਾਰਮ ਲੱਗਿਆ ਇਹ।
ਕੀ ਹੁਸ਼ਿਆਰਪੁਰ ਤੋਂ ਚੋਣ ਵੀ ਜਿਹੜੀ ਆ ਉਹ ਤੁਸੀਂ ਲੋਕ ਸਭਾ ਦੀ ਲੜ ਰਹੇ ਹੋ?
ਮੈਂ ਤਿਆਰ ਹਾਂ, ਮੈਂ ਤਾਂ।
ਤੁਸੀਂ ਇੱਕ ਪਾਰਟੀ ਦੇ ਵਿੱਚ ਚਲੇ ਜਾਓਗੇ ਤਾਂ ਲੱਗਦਾ ਕਿ ਉਹ ਲੋਕਾਂ ਦਾ ਦਾਇਰਾ ਘਟੂਗਾ ਜਾਂ ਤੁਹਾਨੂੰ ਲੱਗਦਾ ਕਿ ਉਹ ਲੋਕਾਂ ਦਾ ਦਾਇਰਾ ਵਧੂਗਾ?
ਮੈਨੂੰ ਲੱਗਦਾ ਵੀ ਵਧੇਗਾ ਜੀ ਦਾਇਰਾ।
ਧਾਕੜ ਅਫਸਰ ਨਾਂ ਦੇ ਨਾਲ ਜਾਣੇ ਜਾਂਦੇ DrLakhvir Singh ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ DrLakhvir Singh ਜੋ ਹੁਸ਼ਿਆਰਪੁਰ ਦੇ ਵਿੱਚ ਬਤੌਰ DHO ਦੀਆਂ ਸੇਵਾਵਾਂ ਨਿਭਾ ਰਹੇ ਸੀ, ਉਹਨਾਂ ਨੇ ਰਿਟਾਇਰਮੈਂਟ ਲਿੱਤੀ ਔਰ ਰਿਟਾਇਰਮੈਂਟ ਲੈਣ ਤੋਂ ਬਾਅਦ ਇਹੀ ਸਭ ਦੀਆਂ ਨਜ਼ਰਾਂ ਸੀ ਕਿ ਉਹਨਾਂ ਦਾ ਅਗਲਾ ਸਟੈਪ ਕੀ ਹੋਊਗਾ। ਤਾਂ pro punjab tv ਦੇ ਉੱਤੇ ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ DrLakhvir Singh ਹੋਣੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਅੱਜ ਦੁਪਹਿਰ 3 ਵਜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ। DrLakhvir Singh ਹੋਣੀ ਹੁਣ ਰਾਜਨੀਤੀ ਦੇ ਵਿੱਚ ਆਪਣਾ ਪੈਰ ਧਰਾਵਾ ਕਰਨ ਜਾ ਰਹੇ ਨੇ। ਕੀ ਕੁਝ ਕਹਿ ਰਹੇ ਨੇ DrLakhvir Singh, ਉਹਨਾਂ ਨੂੰ ਲਾਈਨ ਦੇ ਉੱਤੇ ਲੈਂਦੇ ਆ, ਲਾਈਨ ਦੇ ਉੱਤੇ ਜੋੜ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤਾਂ ਫੋਨ ਲਾਈਨ ਦੇ ਉੱਤੇ ਸਾਡੇ ਨਾਲ DrLakhvir Singh ਹੋਣੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਆ। ਡਾਕਟਰ ਸਾਹਿਬ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹੋ?
ਹਾਂਜੀ, ਅੱਜ ਮੈਂ ਸ਼ਾਮਲ ਹੋਣ ਜਾ ਰਿਹਾ ਜੀ।
ਜੀ, ਤਾਂ 3 ਵਜੇ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ?
3 ਵਜੇ ਦਾ ਪ੍ਰੋਗਰਾਮ ਹੈ ਜੀ।
ਡਾਕਟਰ ਸਾਹਿਬ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਹਾਨੂੰ ਧਾਕੜ ਅਫਸਰ ਨਾਂ ਦੇ ਨਾਲ ਜਾਣਿਆ ਜਾਂਦਾ ਸੀ, ਸਭ ਦੀਆਂ ਇਹੀ ਨਜ਼ਰਾਂ ਸੀ ਕਿ ਕਿਹੜੀ ਪਾਰਟੀ ਦੇ ਵਿੱਚ ਤੁਸੀਂ ਸ਼ਾਮਲ ਹੁੰਦੇ ਹੋ ਔਰ ਅਗਲਾ ਤੁਹਾਡਾ ਕੀ ਕੰਮ ਹੋਏਗਾ, ਕਿਹੜਾ ਤੁਹਾਡਾ ਅਗਲਾ ਸਟੈਪ ਹੋਏਗਾ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਕੋਈ ਖਾਸ ਕਾਰਨ?
ਕਾਰਨ ਜਿਹੜਾ ਜਿੱਥੇ ਬੰਦੇ ਦੀ ਟਿਊਨਿੰਗ ਠੀਕ ਬਹਿੰਦੀ ਆ, ਜਿੱਥੇ ਲੱਗਦਾ ਵੀ ਮੇਰਾ ਮਕਸਦ ਜਿਹੜੇ ਆ, ਮੇਰਾ ਜਿਹੜੇ ਮੈਂ ਲੋਕ ਸੇਵਾ ਦਾ ਲੈ ਕੇ ਚੱਲਿਆ ਜਨੂਨ, ਉਹ ਜਿੱਥੇ ਮੈਨੂੰ ਲੱਗਦਾ ਵੀ ਫੁੱਲਫਿਲ ਹੋ ਸਕਦਾ, ਉਹ ਮੈਨੂੰ ਬੈਸਟ ਪਲੇਟਫਾਰਮ ਲੱਗਿਆ ਇਹ।
ਜੀ, ਔਰ ਡਾਕਟਰ ਸਾਹਿਬ, ਕੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਲੈਕਸ਼ਨ ਲੜਦੇ ਹੋਏ ਵੀ ਨਜ਼ਰ ਸਾਨੂੰ ਦੇਖੋਗੇ? ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਲਗਾਤਾਰ ਬਹੁਤ ਲੰਬੇ ਸਮੇਂ ਤੋਂ ਜਿਹੜਾ ਹੈ ਕੰਮ ਕਰ ਰਹੇ ਸੀ, ਉੱਥੇ ਲੋਕਾਂ ਦੇ ਤੁਸੀਂ ਦਿਲਾਂ ਦੇ ਵਿੱਚ ਵੀ ਥਾਂ ਬਣਾਈ ਹੋਈ ਹੈ, ਤਾਂ ਕੀ ਹੁਸ਼ਿਆਰਪੁਰ ਤੋਂ ਚੋਣ ਵੀ ਜਿਹੜੀ ਹੈ ਉਹ ਤੁਸੀਂ ਲੋਕ ਸਭਾ ਦੀ ਲੜ ਰਹੇ ਹੋ?
ਮੇਰੇ ਵੀਰ ਜੀ, ਇਹ ਪਾਰਟੀ ਹਾਈ ਕਮਾਂਡ ਦਾ ਪ੍ਰੈਰੋਗੇਟਿਵ ਹੈ। ਜੇ ਉਹ ਮੇਰੇ ਤੋਂ ਸੇਵਾ ਲੈਣੀ ਚਾਹਣਗੇ ਉਸ ਰੂਪ ਚ ਤਾਂ ਮੈਂ ਤਿਆਰ ਹਾਂ। ਮੈਂ ਤਾਂ ਪਾਰਟੀ ਦੇ ਮੁਤਾਬਕ ਹੀ ਚੱਲੂੰਗਾ।
ਔਰ ਡਾਕਟਰ ਸਾਹਿਬ, ਕੀ ਕੋਈ ਹੋਰ ਆਪਸ਼ਨਸ ਵੀ ਸੀ ਤੁਹਾਡੇ ਕੋਲ? ਕੋਈ ਹੋਰ ਪਾਰਟੀਆਂ ਨੇ ਵੀ ਅਪਰੋਚ ਕੀਤਾ? ਜਦੋਂ ਤੁਸੀਂ ਰਿਟਾਇਰਮੈਂਟ ਜਿਹੜੀ ਹੈ ਉਹ ਜਲਦੀ ਲੈ ਲੈਂਦੇ ਹੋ ਤਾਂ ਬਹੁਤ ਸਾਰੀਆਂ ਆਫਰਾਂ ਤੁਹਾਨੂੰ ਆਈਆਂ ਹੋਣਗੀਆਂ।
ਹਾਂ ਜੀ, ਆਈਆਂ ਜੀ।
ਪਰ ਤੁਹਾਡੇ ਵੱਲੋਂ ਆਮ ਆਦਮੀ ਪਾਰਟੀ ਨੂੰ ਹੀ ਚੁਣਿਆ ਗਿਆ।
ਜੀ, ਆਈਆਂ। ਮੈਂ ਜੋ ਟੋਟਲ ਇਨ ਟੋਟੈਲਿਟੀ ਜਦੋਂ ਸਾਰਾ ਕੁਝ ਦੇਖਿਆ ਵੀ ਮੇਰੇ ਲਈ ਬੈਸਟ ਬੰਦੇ ਦੇਖਦਾ ਨਾ।
ਜੀ।
ਡਾਕਟਰ ਸਾਹਿਬ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੀ ਹੀ ਪਹਿਲਾਂ ਸੇਵਾ ਕਰ ਰਹੇ ਸੀ ਔਰ ਜਿਹੜਾ ਹੁਣ ਵੀ ਕੰਮ ਤੁਸੀਂ ਜੇ ਕਰਨ ਜਾ ਰਹੇ ਹੋ, ਤੁਸੀਂ ਰਾਜਨੀਤੀ ਦੇ ਵਿੱਚ ਆ ਰਹੇ ਹੋ, ਤਾਂ ਇਹ ਵੀ ਲੋਕ ਸੇਵਾ ਹੀ ਹੁੰਦਾ ਹੈ। ਕੀ ਏਮ ਕੀ ਹੈ ਤੁਹਾਡਾ? ਕੀ ਚਾਹੁੰਦੇ ਕੀ ਹੋ? ਕਿਵੇਂ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਕੀ ਹੋਰ ਕੰਮ ਕਰਨਾ ਚਾਹੁੰਦੇ ਹੋ?
ਰਿਫਾਰਮਸ, ਚਾਹੇ ਉਹ ਛੋਟੇ ਪੱਧਰ ਤੇ ਲੱਗਣ ਚਾਹੇ ਵੱਡੇ ਤੇ ਵੀ। ਤੇ ਜਿਹੜਾ ਮੇਨਲੀ ਤਾਂ ਜਿਹੜੀ ਤੁਹਾਡੀ ਪਾਰਟੀ ਹਾਈ ਕਮਾਂਡ ਜਾਂ ਪਾਰਟੀ ਦਾ ਕਨਸਟੀਟਿਊਸ਼ਨ ਜਾਂ ਜਿਹੜਾ ਵੀ ਉਹਦਾ ਮੈਨੀਫੈਸਟੋ ਆ, ਤੁਸੀਂ ਉਹਦੇ ਵਿੱਚ ਰਹਿਣਾ ਹੁੰਦਾ। ਪਰ ਮੈਨੂੰ ਲੱਗਦਾ ਹੁੰਦਾ ਵੀ ਇੱਕ ਫੈਸਿਲਿਟੇਟਰ ਜਾਂ ਐਜ਼ ਏ ਕਿਤੇ ਵੀ ਤੁਸੀਂ ਅੱਛਾ ਕੰਮ ਕਰ ਸਕਦੇ ਹੋ ਤੇ ਕਰਨਾ ਚਾਹੀਦਾ, ਰੋਲ ਨਿਭਾ ਸਕਦੇ ਹੋ। ਮੈਨੂੰ ਇਹ ਮਹਿਸੂਸ ਹੁੰਦਾ ਵੀ ਕਈ ਵਾਰ ਵੀ ਜਿਹੜੇ ਕੋਈ ਵੀ ਲੀਡਰ ਹੈ ਜਾਂ ਜਿਹੜੀ ਪਬਲਿਕ ਆ, ਉਹਨਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਤੇ ਕਈ ਵਾਰੀ ਹੋ ਜਾਂਦੀ ਵੀ ਡਿਸਸੈਟੀਸਫੈਕਸ਼ਨ। ਮੈਂ ਉਹ ਨਹੀਂ ਹੋਣ ਦਊਂਗਾ ਔਰ ਮੇਰਾ ਸਭ ਤੋਂ ਵੱਡਾ ਹੋਊਗਾ ਵੀ ਸਾਰਿਆਂ ਨੂੰ, ਸਾਰਿਆਂ 'ਚ ਪਿਆਰ ਮੁਹੱਬਤ ਔਰ ਬੜੀ ਸਾਂਝ ਲੈ ਕੇ ਚੱਲਾਂ ਔਰ ਪੰਜਾਬ ਦੇ ਵਾਸਤੇ ਬੈਸਟ ਕਰ ਸਕੀਏ ਆਪਾਂ। ਮੇਰਾ ਇਹੀ ਰਹੇਗਾ।
ਬਤੌਰ ਡੀਐਚਓ ਜਿਹੜੇ ਕੁਝ ਕੰਮ ਤੁਸੀਂ ਨਹੀਂ ਕਰ ਪਾਏ, ਕਿਉਂਕਿ ਉਦੋਂ ਤੁਹਾਡਾ ਦਾਇਰਾ ਇੱਕ ਸੀਮਤ ਸੀਗਾ, ਤੁਸੀਂ ਹੈਲਥ ਦੇ ਵਿੱਚ ਹੀ ਰਿਫਾਰਮ ਲੈ ਕੇ ਆ ਸਕਦੇ, ਤੁਸੀਂ ਜਿਹੜੀ ਗੜਬੜੀ ਹੁੰਦੀ ਸੀ ਖਾਣੇ ਦੇ ਵਿੱਚ ਉਸ ਦੇ ਵਿੱਚ ਹੀ ਸੁਧਾਰ ਲੈ ਕੇ ਆ ਸਕਦੇ ਸੀ, ਪਰ ਤੁਹਾਡੇ ਵੱਲੋਂ ਹੁਣ ਇਹ ਕੋਸ਼ਿਸ਼ ਰਹੂਗੀ ਕਿ ਹੋਰ ਕੰਮਾਂ ਦੇ ਵਿੱਚ ਵੀ ਰਿਫਾਰਮ ਲੈ ਕੇ ਆਇਆ ਜਾਵੇ?
ਆਬਵੀਅਸਲੀ, ਕਿਉਂਕਿ ਫੂਡ ਸੇਫਟੀ ਨੂੰ ਮੈਂ ਫੋਕਸ ਵੀ ਰੱਖੂੰਗਾ ਇਹਨੂੰ ਜ਼ਰੂਰ, ਕਿਉਂਕਿ ਬੜਾ ਸੈਂਸਿਟਿਵ ਮੁੱਦਾ ਤੇ ਇੱਥੇ ਮੈਨੂੰ ਅਹਿਮ ਪਿਆਰ ਵੀ ਮਿਲਿਆ ਬਹੁਤ ਜ਼ਿਆਦਾ, ਤੇ ਮੈਨੂੰ ਲੱਗਿਆ ਵੀ ਇਹ ਲੋਕਾਂ ਦਾ ਬੜਾ ਡੂੰਘਾ ਦਰਦ ਵੀ ਹੈ ਇਹ, ਤੇ ਇਹਨੂੰ ਤਾਂ ਮੈਂ ਛੂਹੂੰਗਾ ਹੀ, ਪਰ ਇਹਦੇ ਨਾਲ ਨਾਲ ਜਿਹੜੇ ਮੇਰੇ ਇਨ ਐਡੀਸ਼ਨ ਟੂ it ਮੈਨੂੰ ਕਈ ਚੀਜ਼ਾਂ ਮਹਿਸੂਸ ਹੁੰਦੀਆਂ ਸੀਗੀਆਂ, ਉਹਦੇ ਵੱਲ ਵੀ ਮੈਂ ਕਦਮ ਵਧਾਊਂਗਾ। ਤੇ ਮੈਂ ਚਾਹੂੰਗਾ ਵੀ ਕੁਝ ਬਿਊਟੀਫੁਲ ਪੰਜਾਬ ਵਾਸਤੇ, ਕੁਝ ਰੰਗਲਾ ਪੰਜਾਬ ਲਈ ਆਪਾਂ ਕਰ ਪਾਈਏ।
ਹਾਂ ਡਾਕਟਰ ਸਾਹਿਬ, ਕਿਉਂਕਿ ਅਖੀਰਲਾ ਮੇਰਾ ਸਵਾਲ ਹੈ, ਕਿਉਂਕਿ ਜਦੋਂ ਤੁਸੀਂ ਬਤੌਰ ਇੱਕ ਸਰਕਾਰੀ ਨੌਕਰੀ ਕਰ ਰਹੇ ਹੁੰਦੇ ਹੋ ਤਾਂ ਤੁਹਾਡੇ ਨਾਲ ਕੋਈ ਪਾਰਟੀ ਨਹੀਂ ਜੁੜੀ ਹੁੰਦੀ, ਤੇ ਜਿਹੜੇ ਲੋਕ ਵੀ ਤੁਹਾਨੂੰ ਪਸੰਦ ਕਰਦੇ ਹੁੰਦੇ ਉਹ ਬਿਯੋਂਡ ਦਾ ਪਾਰਟੀ ਲਾਈਨਸ ਤੁਹਾਨੂੰ ਪਸੰਦ ਕਰ ਰਹੇ ਹੁੰਦੇ ਨੇ। ਪਰ ਜਿਸ ਤਰੀਕੇ ਨਾਲ ਹੁਣ ਤੁਸੀਂ ਇੱਕ ਪਾਰਟੀ ਦੇ ਵਿੱਚ ਚਲੇ ਜਾਓਗੇ, ਇੱਕ ਪਾਰਟੀ 'ਚ ਸ਼ਾਮਲ ਹੋ ਜਾਓਗੇ, ਤਾਂ ਲੱਗਦਾ ਕਿ ਉਹ ਲੋਕਾਂ ਦਾ ਦਾਇਰਾ ਘਟੂਗਾ ਜਾਂ ਤੁਹਾਨੂੰ ਲੱਗਦਾ ਕਿ ਉਹ ਲੋਕਾਂ ਦਾ ਦਾਇਰਾ ਵਧੂਗਾ?
ਮੈਨੂੰ ਲੱਗਦਾ ਵੀ ਵਧੇਗਾ ਜੀ ਦਾਇਰਾ। ਕੋਈ ਏਦਾਂ ਨਹੀਂ ਹੈ, ਕਿਉਂਕਿ ਕੁਝ ਸਮੇਂ ਲਈ ਜੇ ਕਿਸੇ ਦੀ ਪਰਸੈਪਸ਼ਨ ਬਣਦੀ ਵੀ ਹੈ ਤਾਂ ਜਦੋਂ ਬੰਦਾ ਵਰਕ ਕਰਦਾ ਪ੍ਰੈਕਟੀਕਲੀ ਤਾਂ ਚੇਂਜ ਕਰ ਦਿੰਦਾ। ਉਹਦਾ ਕਾਰਨ ਸਭ ਤੋਂ ਵੱਡਾ ਇਹ ਵੀ ਜਦੋਂ ਡੀਐਚਓ ਲੱਗੇ ਸੀ, ਜੁਆਇਨ ਕੀਤਾ ਸੀ, ਉਦੋਂ ਵੀ ਲੋਕਾਂ ਨੂੰ ਲੱਗਦਾ ਸੀ ਪਤਾ ਨਹੀਂ ਕਿਸ ਮਕਸਦ ਲਈ ਆਇਆ ਬੰਦਾ, ਪਰ 3 ਸਾਲ 3.5 ਸਾਲ ਜਦੋਂ ਡੀਐਚਓ ਸ਼ਿਪ ਕਰ ਦਿੱਤੀ ਤਾਂ ਪ੍ਰੂਵ ਕਰਤਾ, ਤੇ ਉਹਨਾਂ ਦਾ ਜਿਹੜਾ ਉਹ ਪਰਸੈਪਸ਼ਨ ਸੀ ਉਹ ਡਿਸਪਰੂਵ ਕਰ ਦਿੱਤੀ।
ਹਾਲਾਂਕਿ ਤੁਸੀਂ ਬਤੌਰ ਜਦੋਂ ਸਰਕਾਰੀ ਨੌਕਰੀ ਦੇ ਵਿੱਚ ਸੀ ਤਾਂ ਤੁਸੀਂ ਬਹੁਤ ਸਾਰੇ ਚੈਲੰਜਸ ਫੇਸ ਕੀਤੇ ਸਰਕਾਰਾਂ ਤੋਂ, ਤੁਹਾਨੂੰ ਕਈ ਵਾਰ ਟ੍ਰਾਂਸਫਰਾਂ ਤੁਹਾਡੀਆਂ ਕੀਤੀਆਂ ਗਈਆਂ, ਤੁਹਾਨੂੰ ਉਹ ਚੀਜ਼ਾਂ ਝੱਲਣੀਆਂ ਵੀ ਪਈਆਂ। ਹੁਣ ਤੁਸੀਂ ਆਪ ਰਾਜਨੀਤੀ ਦੇ ਵਿੱਚ ਆਓਗੇ ਤਾਂ ਤੁਸੀਂ ਕੀ ਇਹ ਵੀ ਪ੍ਰਾਇੋਰਟੀ ਰੱਖੋਗੇ ਕਿ ਤੁਹਾਡੇ ਵਾਂਗ ਹੋਰ ਡੀਐਚਓਜ਼ ਨੂੰ ਇਹ ਕੁਝ ਨਾ ਫੇਸ ਕਰਨਾ ਪਵੇ?
ਬਿਲਕੁਲ ਜੀ, ਜੇ ਕੋਈ ਵੀ ਬੰਦਾ ਪੋਜ਼ਿਟਿਵ ਕੰਮ ਕਰੇਗਾ, ਬੈਟਰਮੈਂਟ ਲਈ ਕੰਮ ਕਰੇਗਾ ਸੁਸਾਇਟੀ ਲਈ, ਮੈਂ ਚਾਹੂੰਗਾ ਵੀ ਉਹਦੇ ਚ ਹਿੰਡਰੈਂਸਸ ਨਹੀਂ ਹੋਣੀਆਂ ਚਾਹੀਦੀਆਂ, ਉਹਨੂੰ ਇੰਟਰਰਪਟ ਨਹੀਂ ਕਰਨਾ ਚਾਹੀਦਾ।
ਠੀਕ ਹੈ, ਧੰਨਵਾਦ ਡਾਕਟਰ ਸਾਹਿਬ ਗੱਲਬਾਤ ਦੇ ਲਈ ਔਰ ਸ਼ੁਭ ਇੱਛਾਵਾਂ ਤੁਹਾਡੇ ਨਵੇਂ ਫਿਊਚਰ ਦੇ ਲਈ, ਜਿਹੜਾ ਤੁਸੀਂ ਪੈਰ ਰਾਜਨੀਤੀ ਦੇ ਵਿੱਚ ਧਰਨ ਜਾ ਰਹੇ ਹੋ, ਤੁਹਾਨੂੰ ਉਹਦੇ ਵਾਸਤੇ ਬਹੁਤ ਬਹੁਤ ਮੁਬਾਰਕਾਂ ਜੀ।
Thank you so much, thank you.
ਤਾਂ DrLakhvir Singh ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਡੀਐਚਓ ਸੀ। ਡੀਐਚਓ ਦੇ ਵਿੱਚ ਚਲਦਿਆਂ ਹੋਇਆਂ ਬਹੁਤ ਸਾਰੀਆਂ ਇਹਨਾਂ ਨੇ ਰੇਡਾਂ ਕੀਤੀਆਂ, ਬਹੁਤ ਸਾਰੇ ਖਾਣੇ ਦੇ ਵਿੱਚ ਮਿਲਾਵਟਾਂ ਜਿਹੜੀਆਂ ਹੁੰਦੀਆਂ ਸੀ ਉਸ ਨੂੰ ਰੋਕਿਆ ਤੇ ਹੁਣ pro punjab tv ਦੇ ਉੱਤੇ ਐਕਸਕਲੂਸਿਵ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਦੁਪਹਿਰ 3 ਵਜੇ DrLakhvir Singh ਹੋਣੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਆਮ ਆਦਮੀ ਪਾਰਟੀ ਦਾ ਝਾੜੂ ਫੜਨ ਜਾ ਰਹੇ ਨੇ ਔਰ ਦੇਖਣਾ ਹੋਊਗਾ ਕਿ ਸਿਹਤ ਦੇ ਵਿੱਚ ਸਫਾਈ ਕਰਨ ਤੋਂ ਬਾਅਦ ਹੁਣ ਰਾਜਨੀਤੀ ਦੇ ਵਿੱਚ ਆ ਕੇ ਕਿਸ ਤਰੀਕੇ ਦੀ ਸਫਾਈ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ।